ਵੀਰੇ, ਪਾਣੀ ਪੀ ਲੋ ਯਾਰ। ਡੌਂਕਰਾਂ ਨੇ ਬਸ ਬਸ ਸ਼ੁਕਰ ਮਨਾਓ ਅੱਜ ਪਾਣੀ ਮਿਲ ਗਿਆ ਉਰੇ।
ਟੋਏ ਕਿੱਡੇ ਕਿੱਡੇ ਨੇ।
ਦੇਖੋ ਟੋਏ, ਪਹਾੜ ਦੇਖ ਲਓ ਜੀ ਪਨਾਮਾ ਜੰਗਲ ਦੇ।
ਓਏ, ਬੱਕਰੀਆਂ ਰੋਕ ਲਾ ਅੱਗੋਂ, ਕਿਤੇ ਏਜੰਟ ਪਿੱਛੇ ਰਹਿ ਜਾਣ ਆਪਣੇ, ਗਵਾਚ ਜਾਂਗੇ ਆਪਾਂ। ਉਹ ਜੱਟ ਪਿੱਛੇ ਐ ਐ ਕਰਦਾ।
ਜੱਟ ਹੁੱਕਾ ਮਾਰਦੇ ਆ ਰਹੇ ਨੇ।
ਅੱਜ ਤੇਰੇ ਨੇਗੀ ਚੱਲਿਆ ਸੀ ਤੇ ਅੱਜ ਫਿਰ ਅੱਗੇ ਦਿਖਾਉਂਦੇ ਹਾਂ ਜਾ ਕੇ।
ਬਾਹਲੀ ਬੁਰੀ ਤਰ੍ਹਾਂ ਲੰਘਣਾ ਪੈਂਦਾ ਬਈ ਪਨਾਮਾ ਦੇ ਜੰਗਲਾਂ ਚ ਹਨਾ, ਬਾਹਲਾ ਬੁਰਾ ਹਾਲ ਹੈ ਜੀ। ਦੇਖ ਸਕਦੇ ਹੋ ਤੁਸੀਂ, ਬਾਹਲੀ ਬੁਰੀ ਹਾਲਤ ਉਰੇ ਬਈ। ਤੁਹਾਨੂੰ ਕਹਿ ਰਿਹਾ ਫਸ ਫਸ ਨਾ ਜਾਏ ਉਰੇ।
ਅਰਸ਼ਾਂ ਦਾ ਸਾਲਾ ਇਹ ਤਾਂ ਹੁਣ ਆਹ ਦੇਖੋ ਜੀ,
ਪਾਣੀ ਵੀ ਨਹੀਂ ਮਿਲਦਾ, ਦੇਖ ਸਕਦੇ ਹੋ ਤੁਸੀਂ।
ਪਾਣੀ ਵੀ ਵਿਚਾਰੇ ਨੂੰ ਇਹ ਪੀਣਾ ਪੈ ਰਿਹਾ ਇਹਨੂੰ ਅਰਸ਼ ਨੂੰ। ਅਸੀਂ ਡੌਂਕੀ ਲਾ ਕੇ ਆਏ ਸੀ
ਡੋਂਕਰ ਵੀ ਪਾਣੀ ਇਹੀ ਪੀ ਰਿਹਾ, ਦੇਖੋ ਡੋਂਕਰ ਪਾਣੀ ਵੀ ਇਹੀ ਪੀ ਰਿਹਾ ਵੀਰੇ।
ਤੇ ਸਾਨੂੰ ਇੱਥੇ ਡਾਂਗਾ ਫੜਾ ਕੇ ਪਹਿਲਾਂ ਤਾਂ ਸਾਨੂੰ ਲੱਗਿਆ ਵੀ ਖਰੇ ਹਾਂ ਜੰਗਲ ਦੇ ਵਿੱਚ ਲੰਘਣਾ ਵੀ ਡਾਂਗਾ ਤਾਂ ਫੜਾਈਆਂ ਨੇ, ਪਰ ਨਹੀਂ, ਇਹਨਾਂ ਨੇ ਤਾਂ ਸਾਨੂੰ ਬੱਕਰੀਆਂ ਚਾਰਨ ਲਾਤਾ।
ਆਹ ਦੇਖ ਲਓ, ਬੱਕਰੀਆਂ ਚਰਾ ਰਹੇ ਨੇ ਸਾਡੇ ਤੋਂ। ਗਲਤ ਗੱਲ ਆ ਡੌਂਕਰਾਂ ਲਈ ਬਈ, ਆਹ ਨਾ ਜਾਇਓ ਉਰੇ, ਫਸ ਜਾਓਗੇ।
ਤੇ ਪਾਣੀ ਵਿਚਾਰੇ ਅਰਸ਼ ਨੇ ਆਹ ਪੀਤਾ। ਅਰਸ਼, ਕਿਵੇਂ ਦਾ ਸੀ ਪਾਣੀ, ਸਵਾਦ ਸੀ?
ਸਵਾਦ ਸੀ ਯਾਰ।
ਹਾਂ, ਪਾਣੀ ਵੀ ਇਹ ਪੀਤਾ ਵਿਚਾਰੇ ਨੇ। ਬਹੁਤ ਹੀ ਬੁਰੀ ਹਾਲਤ ਕਰਦੇ ਨੇ ਤੇ ਅਸੀਂ ਤਾਂ ਸਾਰੇ ਵੀਰਾਂ ਨੂੰ ਇਹੀ ਕਹਿੰਦੇ ਵੀ
ਜੰਟ ਹੋਰੀ ਆ ਮਗਰ ਮਗਰ ਸਾਨੂੰ, ਜੰਟ ਹੀ ਨਹੀਂ ਦੇਖ ਰਹੇ ਉਰੇ, ਦੇਖ ਲਓ ਜੰਗਲ 'ਚ।
ਏਜੰਟ ਸਾਡੇ ਪਿੱਛੇ ਨੇਗੇ ਦੋਨੇ, ਕਾਲੇ ਕਾਲੇ ਜਿਹੇ ਏਜੰਟ ਨੇਗੇ ਦੋਨੇ। ਸਾਡਾ ਬੁਰਾ ਹਾਲ ਕਰਿਆ ਪਿਆ। ਆਹ ਦੇਖ ਲਓ, ਆਰਡਰ ਇੰਨੇ ਮਾਰਦੇ ਨੇ ਨਾ ਸਾਡੇ ਕੋਲ ਆ। ਆਹ ਬੱਕਰੀਆਂ ਡਰਦਾ ਦੇਖ ਲਓ ਕਿੱਡੇ ਕਿੱਡੇ ਫੜਾ ਰੱਖੇ ਸਾਨੂੰ।
ਬਸ ਮੈਂ ਕਹਿੰਦਾ ਬੁਰੀ ਕਰਦੇ ਨੇ, ਫਸ ਨਾ ਜਾਇਓ ਮੇਰੇ ਵੀਰੋ।
ਸਾਨੂੰ ਲੱਗਾ ਵੀ ਡਾਂਗਾ ਤਾਂ ਫੜਾਈਆਂ ਪਈਆਂ,
ਵੀ ਸ਼ੇਰ ਸ਼ੂਰ ਮਾਰਨਾ ਨਾ ਪੈ ਜੇ।
ਹਾਂ ਵੀ ਸ਼ੇਰ ਸ਼ੂਰ ਲੰਘਣਾ, ਵੀ ਜੰਗਲ ਚ ਲੰਘਣਾ। ਇੱਥੇ ਕਿਹੜਾ ਸ਼ੇਰ, ਤੇ ਬੱਕਰੀਆਂ ਫੜਾ ਵੀ ਬੱਕਰੀਆਂ ਚਾਰੋ। ਦੇਖ ਲਓ, ਬਹੁਤ ਬੁਰਾ ਹਾਲ ਹੈ ਜੀ, ਬਹੁਤ ਜ਼ਿਆਦਾ। ਕੋਈ ਵੀ ਮੇਰਾ ਵੀਰ ਫਸਿਓ ਨਾ।
ਬਈ ਫਸ ਨਾ ਜਾਇਓ ਉਰੇ,
ਆਹ ਦੇਖ ਲਓ, ਜੰਗਲੀ ਜੰਗਲ ਆ, ਰਾਹ ਵੀ ਨਹੀਂ ਹੈਗਾ ਲੰਘਣ ਵਾਸਤੇ, ਬਸ ਐਵੇਂ ਲੰਘਣਾ ਪੈਂਦਾ।
ਬੁਰੀ ਕਰਦੇ ਨੇ।
ਤੇ ਜੇ ਅਸੀਂ ਕਹਿੰਦੇ ਵੀ ਸਾਨੂੰ ਬੱਕਰੀਆਂ ਕਿਉਂ ਤੁਸੀਂ ਪੈਸੇ ਲਏ ਨੇ ਸਾਡੇ ਤੋਂ, ਕਹਿੰਦੇ ਕੋਈ ਆ ਕੇ ਤੁਹਾਨੂੰ ਐ ਨਾ ਕਹੇ ਵੀ ਹਾਂ ਵੀ ਤੁਸੀਂ ਬਾਹਰਲੇ ਏਰੀਏ ਦੇ ਚਲੋ। ਦੇਖ ਲਓ, ਬਹੁਤ ਬੁਰਾ ਹਾਲ, ਬਹੁਤ
ਜੰਟ ਤੇ ਜੰਟ ਦਾ ਮੁੰਡਾ ਹੀ ਮਗਰ ਆ ਰਹੇ ਨੇ।
ਟੋਆ ਦੇਖ ਲਓ।
ਆ ਦੇਖੋ, ਉਹ ਖੜਾ ਜੰਟ ਸਾਹਮਣੇ, ਬੱਕਰੀਆਂ ਚਰਾ ਰਿਹਾ ਜੰਟ ਸਾਡੇ ਤੋਂ। ਆ ਦੇਖ ਸਕਦੇ ਹੋ ਜੰਟ ਨੂੰ ਤੁਸੀਂ, ਬੱਕਰੀਆਂ ਚਰਾਉਂਦੇ ਨੇ ਬਈ। ਇਹ ਆਪਣਾ ਦੀ ਡੌਂਕੀ ਵੀਰਿਓ, ਦੇਖ ਸਕਦੇ ਹੋ ਬਾਈ ਜੀ। ਆਹ ਹਾਲ ਨੇ ਜੰਗਲਾਂ ਦੇ ਬਈ। ਆਹ ਖੜੇ ਜੰਟ, ਦੇਖ ਸਕਦੇ ਹੋ ਪਨਾਮਾ ਦੀ ਡੌਂਕੀ। ਸਾਰੇ ਬੱਕਰੀਆਂ ਚਰਾ ਰਹੇ ਨੇ ਜੰਟ ਸਾਡੇ ਤੋਂ, ਕਹਿੰਦੇ ਲੱਖ ਲੱਖ ਰੁਪਏ ਤੁਹਾਨੂੰ ਬਾਹਰ ਲੈ ਜਾਵਾਂਗੇ। ਉਰੇ ਤਾਂ ਹੋਰ ਵੀ ਬੱਕਰੀਆਂ ਚਰਾ ਰਹੇ ਨੇ ਉਰੇ ਲਿਆ ਕੇ ਸਾਨੂੰ।
ਜਗ੍ਹਾ ਵੀ ਨਹੀਂ ਦੇਖੋ, ਜਗ੍ਹਾ ਵੀ ਨੀ ਲੰਘਣ ਲਈ, ਬਹੁਤ ਬੁਰੀ ਹਾਲਤ ਨਾਲ ਲੰਘਣਾ ਪੈਂਦਾ। ਦੇਖ ਸਕਦੇ ਹੋ ਤੁਸੀਂ, ਬਾਹਲੀ ਬੁਰੀ ਹਾਲਤ ਆ। ਦੇਖ ਸਕਦੇ ਹੋ ਤੁਸੀਂ, ਜਗ੍ਹਾ ਵੀ ਪੂਰੀ ਪੂਰੀ ਉਰੇ। ਏਜੰਟ ਫਿਰਦਾ ਡਾਂਗ ਲਈ, ਦੇਖੋ
ਬੱਕਰੀਆਂ 'ਚ ਫਸਾਉਂਦਾ ਡਾਂਗਾ।
ਡਾਂਗਾ ਚੱਕੀ ਫਿਰਦਾ ਏਜੰਟ। ਮਾ ਜੰਗਲ ਦੇ ਵਿੱਚ ਪਹਾੜ ਤੁਸੀਂ ਦੇਖ ਸਕਦੇ ਹੋ ਜੰਗਲ ਦੇ। ਜੰਟ ਯਾਰ ਮਾਫ ਕਰ ਦਿਓ ਸਾਨੂੰ। ਜੰਟ ਆਈ ਹੈ, ਜੰਟ ਦਾ ਮੁੰਡਾ। ਦੇਖ ਸਕਦੇ ਹੋ ਜੰਟ ਦੇ ਮੁੰਡੇ ਨੂੰ ਬੜਾ ਤੰਗ ਕਰਤਾ ਇਹਨੇ ਸਾਨੂੰ।
ਆਹ ਦੇਖ ਲਓ ਜੀ, ਹੁਣ ਸਾਡੇ ਕੀਰਾ ਵਾਲਾ ਦਾ ਉਹ ਕਹਿੰਦੇ ਬੈਠ ਜਾਓ, ਰੈਸਟ ਕਰ ਲਓ।
ਡੌਂਕਰ।
ਤੇ ਅਸੀਂ ਰੁਕ ਕੇ ਰੈਸਟ ਕਰਦੇ ਪਏ ਆ ਤੇ ਉੱਤੇ ਜਹਾਜ਼ ਦੀ ਆਵਾਜ਼ ਆਉਂਦੀ ਪਈ ਆ। ਸ਼ਾਇਦ ਹੋਰ ਵੀ ਬੰਦੇ ਡਿੱਗਣ ਜਹਾਜ਼ ਤੋਂ ਥੱਲੇ। ਬੱਕਰੀਆਂ ਸਾਡੀਆਂ ਕਣਕ ਖਾ ਸਕਦੀਆਂ।
ਸਾਹਮਣੇ ਡੌਂਕਰ ਖੜਿਆ।
ਉਹ ਸਾਡਾ ਬੰਦਾ ਦੇਖ। ਬਸ ਬਸ।
ਆ ਖੜੇ ਨੇ ਡੌਂਕਰ ਸਾਹਿਬ, ਲੁਕਦੇ ਫਿਰਦੇ ਨੇ ਡੌਂਕਰ ਸਾਹਿਬ। ਡੌਂਕਰ ਲੁਕਦਾ ਫਿਰਦਾ।
ਉਹ ਬੰਦਾ ਜਿਹੜਾ ਸਾਡਾ ਡਾਕਟਰ।
ਦੇਖੋ ਵੀਰੇ,
ਅਸੀਂ ਹੁਣ ਪਹੁੰਚ ਚੁੱਕੇ ਹਾਂ ਸਭ ਤੋਂ ਖਤਰਨਾਕ ਕਿਹੜੇ ਜੰਗਲ 'ਚ?
ਪਨਾਮਾ ਪਨਾਮਾ।
ਪਨਾਮਾ ਦੇ ਜੰਗਲ 'ਚ। ਤੇ ਉਹਦੇ ਵਿੱਚ ਸਾਨੂੰ ਮਿਲਿਆ, ਦੇਖ ਲਓ, ਖਤਰਨਾਕ ਖੂਨੀ ਨਹਿਰ। ਆਹ ਦੇਖ ਲਓ, ਸਭ ਤੋਂ ਵੱਧ ਮਰਡਰ ਕਹਿੰਦੇ ਇਹਦੇ 'ਚ ਹੁੰਦੇ ਨੇ। ਇਹ ਖੂਨੀ ਨਹਿਰ ਮੰਨੀ ਜਾਂਦੀ ਹੈ ਪਨਾਮਾ ਦੀ।
ਖੂਨੀ ਨਹਿਰ ਤੁਸੀਂ ਦੇਖ ਸਕਦੇ ਹੋ, ਬਾਲੀ ਸਭ ਤੋਂ ਭੈੜੀ। ਦੇਖੋ ਵਿੱਚ ਵੀ ਖੂਨ ਹੀ ਹੈ ਇਹਦੇ, ਕੁਛ ਨਹੀਂ ਹੈਗਾ ਬਾਕੀ ਖੂਨ ਹੀ ਹੈ।
ਗੌਰ ਨਾਲ
ਦੇਖੋ ਇਹਦੇ ਵਿੱਚ ਵੀ ਦੇਖ ਸਕਦੇ ਹੋ ਤੁਸੀਂ,
ਦੇਖ ਲਓ ਕਿਵੇਂ ਲਾਲ ਹੋਇਆ ਪਿਆ ਖੂਨ ਨਾਲ।
ਦੇਖੋ
ਇਹ ਨਹਿਰ ਕਹਿੰਦੇ ਮੰਨੀ ਜਾਂਦੀ ਹੈ ਖੂਨੀ ਨਹਿਰ।
ਬਾਲੀ ਭੈੜੀ ਨਹਿਰ ਆ ਵੀਰੇ। ਬਈ ਉਰੇ ਤਾਂ ਆ ਨਾ ਜਾਇਓ ਤੁਸੀਂ, ਸਹੀ ਦੱਸਾਂ ਤੁਸੀਂ ਚੰਗੇ ਰਹੋਗੇ।
ਦਿਆਲੋ, ਦਿਆਲੋ ਵੀ ਸਾਡੇ ਨਾਲ ਹੀ ਆ। ਦਿਆਲੋ।
ਤੁਹਾਨੂੰ ਦੱਸ ਕੇ ਨਹੀਂ ਇਹ ਸਾਲਿਆਂ ਤੋਰ ਤੋਰ ਮਾਰਤਾ। ਅੱਗੋਂ ਆਪਦੇ ਵਾਲੀਆਂ ਬੱਕਰੀਆਂ ਵੀ ਸਮਾਤੀਆਂ ਸਾਨੂੰ, ਹਨਾ ਵੀਰ? ਦੇਖ ਸਕਦੇ ਹੋ ਤੁਸੀਂ। ਬਈ ਆ ਨਾ ਜਾਇਓ, ਆਪਾਂ ਤਾਂ ਸਿੱਧਾ ਕਹਿ ਰਹੇ ਹਾਂ ਤੁਹਾਨੂੰ। ਦੇਖ ਸਕਦੇ ਹੋ ਆਪਣਾ ਜੰਗਲ, ਲੋਕਾਂ ਦੀਆਂ ਡੈੱਡ ਬੋਡੀਆਂ ਪਈਆਂ ਨੇ ਉਰੇ, ਕੱਪੜੇ ਪਏ ਨੇ ਲੋਕਾਂ ਦੇ ਮਰਿਆ ਹੋਇਆਂ ਦੇ। ਤੁਹਾਨੂੰ ਵੀਡੀਓ ਦੇ ਵਿੱਚ ਜੇ ਕੋਈ ਮਿਲਿਆ ਹਨਾ ਮਰਿਆ ਹੋਇਆ ਬੰਦਾ ਦਿਖਾ ਦਾਂਗੇ। ਬਾਕੀ ਕੱਪੜੇ ਕੁੱਪੜੇ ਤੁਹਾਨੂੰ ਆਮ ਹੀ ਦਿਖਣਗੇ, ਪਨਾਮਾ ਦਾ ਜੰਗਲ ਆ ਨਾ।
ਕਿਵੇਂ ਆ ਬਾਈ?